ਸਤਿ ਸ਼੍ਰੀ ਅਕਾਲ ਮਿੱਤਰੋ, ਜਿਵੇਂ ਕਿ ਅੱਜ ਮੇਲਾ ਸੀਗਾ ਮਲੋਟ, ਆਪਣਾ ਕਿਸਾਨ ਮੇਲਾ ਸੀ, ਉੱਥੇ ਦੀ ਤੁਹਾਨੂੰ ਗੱਲਬਾਤ ਦੱਸਦੇ ਹਾਂ। ਜਿਹੜੇ ਭਰਾ ਗਏ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਮੇਲੇ 'ਤੇ ਜਾ ਕੇ ਆਏ ਨੇ। ਜਿਹੜੇ ਭਰਾ ਨਹੀਂ ਗਏ ਮੇਲੇ 'ਤੇ, ਉਹਦੀ ਗੱਲਬਾਤ ਥੋੜ੍ਹੀ ਜਿਹੀ ਤੁਹਾਨੂੰ ਦੱਸਦੇ ਹਾਂ। ਮਿੱਤਰੋ, 101% ਫੁੱਦੂ ਮੇਲਾ ਸੀ ਜਮਾਂ। ਉੱਥੇ ਕੋਈ ਪੱਲੇ ਗੱਲ ਨਹੀਂ ਪਈ ਇੱਕ ਪੈਸੇ ਦੀ ਵੀ। ਉੱਥੇ ਸਾਨੂੰ ਮਿਲਿਆ ਕੀ ਹੈ ਨਾ, ਆਹ ਦੇਖੋ ਤੁਸੀਂ, ਆਹ ਪੋਸਟਰ, ਕੁਛ ਪੋਸਟਰ ਤੇ ਆਹ ਕੁਛ ਛੱਲੇ ਤੇ ਆਹ ਇੱਕ ਅੱਧੀ ਨਾਲ ਤੁਸੀਂ ਦੇਖ ਸਕਦੇ ਹੋ ਇੱਧਰ ਡਾਇਰੀ ਪਈ ਆ। ਹੋਰ ਕੋਈ ਵੀ ਪੱਲੇ ਮਿੱਤਰੋ ਜਾਣਕਾਰੀ ਨਹੀਂ, ਕੋਈ ਵੀ ਇੱਕ ਪੈਸੇ ਦੀ ਜਾਣਕਾਰੀ ਨਹੀਂ ਪਈ। ਸਾਰੀਆਂ ਕੰਪਨੀਆਂ ਵਾਲਿਆਂ ਦਾ ਮੇਲਾ ਸੀਗਾ, ਸਾਰਿਆਂ ਨੇ ਬਸ ਪੈਸੇ ਬਣਾਉਣ ਦੇ, ਕਿਸਾਨਾਂ ਤੋਂ ਕਿਸੇ ਨਾ ਕਿਸੇ ਹਿਸਾਬ ਨਾਲ ਪੈਸਾ ਬਣਾਉਣ ਦਾ ਤਰੀਕਾ ਲੱਭਿਆ ਵਾ। ਇਹ ਮੇਲੇ 'ਚ ਇੱਕ ਪੈਸੇ ਦੀ ਕੋਈ ਗੱਲ ਨਹੀਂ ਕਿਸੇ ਦੇ ਪੱਲੇ ਪਈ। ਬਸ ਆਹ ਕਾਰਡ ਤੇ ਆਹ ਕੀ ਨਾਂ ਲੈਂਦੇ, ਆਹ ਡਾਇਰੀਆਂ ਤੇ ਆਹ ਛੱਲੇ ਬਸ ਦਿੱਤੇ ਆ, ਹੋਰ ਕੁਛ ਨਹੀਂ। ਨਾ ਕੋਈ ਉੱਥੇ ਕੋਈ ਬੀਜ ਚੱਜ ਦਾ, ਨਾ ਕੋਈ ਹੋਰ ਕੋਈ, ਜਿਵੇਂ ਹੁਣ ਮੂਹਰੇ ਕਣਕ ਆਉਣ ਵਾਲੀ ਆ, ਉਹਦਾ ਕੋਈ ਬੀਜ ਚੱਜ ਦਾ, ਕੋਈ ਇੱਕ ਪੈਸੇ ਦੀ ਗੱਲ ਪੱਲੇ ਨਹੀਂ ਪਈ ਮਿੱਤਰੋ। ਜਿਹੜੇ ਭਰਾ ਕਿਸਾਨ ਮੇਲੇ 'ਤੇ ਗਏ ਨੇ ਉਹਨਾਂ ਨੂੰ ਤਾਂ ਪਤਾ, ਜਮਾਂ ਡੱਕੇ ਦਾ ਕੱਖ ਪੱਲੇ ਨਹੀਂ ਪਿਆ ਕਿਸੇ ਬੰਦੇ ਦੇ, ਕੋਈ ਵੀ ਜਾਣਕਾਰੀ ਨਹੀਂ ਕਿਸੇ ਨੂੰ ਮਿਲੀ। ਆਹ ਦੇਖ ਸਕਦੇ ਹੋ, ਆਹੀ ਇਕੱਲਾ ਮਿਲਿਆ, ਹੋਰ ਨਾ ਕੋਈ ਬੀਜ ਦੀ ਕਿੱਟ। ਜਿਵੇਂ ਕਹਿੰਦੇ ਸੀਗੇ ਆਪਣੇ, ਉਹਨੇ ਵੀਡੀਓ ਪਾਈ ਸੀਗੀ ਸੌਂਕੀ ਸਰਦਾਰ ਵਾਲੇ ਨੇ ਵੀ ਬੀਜ ਵਗੈਰਾ ਸਾਰਾ ਕੁਛ, ਇਕੱਲੀ ਇਕੱਲੀ ਆਈਟਮ ਫਰੀ ਦਿੱਤੀ ਜਾਊ, ਨਾਮ ਕੱਢੇ ਜਾਣਗੇ। 1% ਮਿੱਤਰੋ ਫਾਇਦਾ ਨਹੀਂ ਨਿਕਲਿਆ। ਇੰਨੀ ਵਾਟ ਤੇਲ ਮਚਾਏ ਗਏ, 70-80 ਕਿਲੋਮੀਟਰ ਵਾਟ, ਇੱਕ ਪੈਸੇ ਦਾ ਸਾਡੇ ਕੋਲੇ ਕੋਈ ਪੱਲੇ ਨਹੀਂ ਪਿਆ। ਸਮਾਂ ਦੀ ਕੋਲੋਂ ਪੈਸੇ ਲਾ ਕੇ ਆਏ ਹਾਂ। ਧੰਨਵਾਦ ਮਿੱਤਰੋ, ਇਹੀ ਜਾਣਕਾਰੀ ਦੇਣੀ।